ਤੇ ਚੰਗੇ ਡਾਕਦਾਰ ਨੂੰ ਦਿਖਾਉਣਾ ਸੀ।
ਡਾਕਟਰ ਕੋਲ ਗਈ ਸੀ, ਮਰ ਜਾਣੇ ਨੇ ਮੈਨੂੰ 250 ਰੁਪਏ ਚ ਰਗੜ ਲਿਆ।
ਹਾਂ, ਮੈਂ ਡਾਕਦਾਰ ਨੇ ਤੇ ਤੋਂ 250 ਰੁਪਈਆ ਲੈ ਲਿਆ।
ਮੇਰੇ ਕੋਲੋਂ 250 ਲੈ ਲਿਆ।
ਮੈਂ 250 ਚ ਕੀ ਕਰਾ ਕੇ ਆਈ ਆ?
ਆਹ ਕੀ ਕਹਿੰਦੇ ਆ ਭਜਨਿਆ ਵੀ ਆਹ ECG।
ਆਹੀ ਪਰਸੋਂ 150 ਚ ਮੈਂ ਕਰਾ ਕੇ ਆਇਆ।
ਕੀ?
ਆ ਕੀ ਸੀ ਜੀ? ਯਾਰ ਡਾਕਦਾਰਾਂ ਦਾ ਕਿਹੜਾ ਪਤਾ ਲੱਗਦਾ, ਮਾੜਾ ਮੋਟਾ ਬੰਦਾ ਇਲਾਜ ਕਿੱਥੋਂ ਕਰਾ ਲੂ। ਸਾਡੇ ਬਜ਼ੁਰਗ ਕਹਿੰਦੇ ਤੇ ਵੀ ਡਾਕਟਰ ਰੱਬ ਦਾ ਰੂਪ ਆ, ਪਰ ਜੇ ਸਿਰ ਦੁਖਦਾ ਫੜ ਕੇ ਉਹਨਾਂ ਨੇ ਪਹਿਲਾਂ ਆ ਕਰਨੇ ਆ, ਜੇ ਲੂਜ ਮੋਸ਼ਨ ਲੱਗਿਆ ਫੇਰ ਵੀ ਫੜ ਕੇ ਆ ਕਾਟੇ ਬਾਟੇ ਜੇ ਬਾਹ ਕੇ ਏਡਾ ਸਾਰਾ ਪਰਚਾ ਜਿਹਾ ਫੜਾ ਦਿੰਦੇ, ਨਾ ਉਹਦਾ ਕੋਈ ਸਾਨੂੰ ਪਤਾ ਲੱਗਦਾ।
ਆਹੋ।
ਕੀ ਕਰੀਏ ਹੋਰ ਕਿਵੇਂ?
ਚੱਲ ਹੋਰ ਤਾਂ ਗੱਲਾਂ ਹੋਈਆਂ ਭਜਨੇ, ਕਿ ਮੈਂ ਗੱਲ ਕਰਨ ਲੱਗੀ ਆ ਵੀ ਪੰਜਾਬ 'ਚ ਇੰਨੇ ਗਾਣ ਵਾਲੇ ਹੋ ਗਏ।
ਹਾਂ, ਤੈਂ ਮੇਰੇ ਮੂੰਹ ਦੀ ਗੱਲ ਫੜ ਲਈ ਸਮਝ।
ਹਾਂ,
ਮੈਂ ਕਹਿੰਦਾ ਜੇ ਪੰਜਾਬ ਦੇ ਵਿੱਚ ਝੋਨੇ ਤੋਂ ਬਾਅਦ ਕਿਸੇ ਚੀਜ਼ ਦੀ ਪੈਦਾਇਸ਼ ਹੁੰਦੀ ਹੈ ਤਾਂ ਗਾਉਣ ਵਾਲਿਆਂ ਦੀ।
ਕੀ ਬਣੂ ਇਹਨਾਂ ਦਾ?
ਬਣਨਾ ਕੀ ਇਹਨਾਂ ਦਾ ਆਲੂ ਵਾਲਾ ਹਾਲ ਹੋਣਾ, ਜਿਹੜੇ ਬੇਸੁਰੇ ਤੇ ਬੇਤਾਲੇ ਆ ਨਾ, ਜਿਨ੍ਹਾਂ ਨੇ ਸਿੱਖਿਆ ਨਹੀਂ ਕੁਛ। ਮੈਂ ਕਹਿੰਦਾ ਆਲੂਆਂ ਨੂੰ ਤਾਂ ਗਵਰਨਮੈਂਟ ਨੇ ਮਾੜਾ ਮੋਟਾ ਗਦਾਮਾਂ ਗਦੂਮਾਂ 'ਚ ਸਵਾਲ ਹੀ ਲਿਆ, ਇਹਨਾਂ ਤੇ ਤਾਂ ਨਾ ਕੀੜੇ ਮਾਰਨ ਵਾਲੀ ਸਪਰੇਅ ਕਰਨੀ ਪੈਣੀ ਆ, ਜਿਹੜੇ ਬੇਤਾਲੇ ਆ, ਜਿਨ੍ਹਾਂ ਨੇ ਤੈਨੂੰ ਮੈਂ ਦੱਸਾਂ ਜਿਹੜੇ ਬੇਸੁਰੇ ਆ।
ਹਾਂ ਵੀ ਮੈਂ ਤੈਨੂੰ ਤਾਂ ਪੁੱਛਦੀ ਆ, ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਗਾਉਂਦੀਆਂ, ਇੰਨੇ ਸੋਹਣੇ ਸੋਹਣੇ ਮੁੰਡੇ ਗਾਉਂਦੇ ਆ, ਇਹਨਾਂ ਨੂੰ ਦੇਖ ਦੇਖ ਕੇ ਭਜਨੇ ਮੇਰਾ ਵੀ ਦਿਲ ਕਰਦਾ ਮੈਂ ਵੀ ਨਾ ਹੁਣ ਗਾਣਾ ਸ਼ੁਰੂ ਕਰ ਹੀ ਦਵਾਂ।
ਨਾ ਤੂੰ ਕਾਸ ਤੋਂ ਪੁੱਛਦੀ? ਅੱਛਾ, ਮੈਂ ਕਿਹੜੇ ਉਸਤਾਦ ਦੀ ਚੇਲੀ ਆ?
ਹੋਰ ਸਾਰੇ ਕਿਹੜਾ ਸਿੱਖ ਕੇ ਗਾਉਂਦੇ ਆ?
ਆਹ ਤੇਰੀ ਗੱਲ ਪੱਕੀ ਆ।
ਜਾਣਦੇ ਭਜਨਿਆ ਜਾਣਦੇ, ਬਹੁਤ ਲੰਬੀ ਉੱਚੀ ਹੇਕ ਆ ਮੈਂ ਵੀ।
ਲੰਬੀ ਉੱਚੀ ਹੇਕ ਤਾਂ ਗਧੇ ਦੀ ਬਹੁਤ ਹੁੰਦੀ ਆ। ਜੇ ਟਿੱਕੀ ਰਾਤ ਚ ਹੀਂਕਣ ਲੱਗ ਜੇ ਬਗੈਰ ਸਪੀਕਰ ਤੋਂ ਚਾਰਾਂ ਪਿੰਡਾਂ 'ਚ ਸੁਣਦਾ, ਲੋਕਾਂ ਤੋਂ ਆਵਾਜ਼ ਬਰਦਾਸ਼ਤ ਨਹੀਂ ਹੁੰਦੀ, ਡਾਂਗਾ ਮਾਰ ਕੇ ਚੁੱਪ ਕਰਾਉਂਦੇ ਆ। ਲੱਗਦੀ ਲੰਬੀ ਉੱਚੀ ਹੇਕ ਦੀ ਅਮਰੀਕਨ ਬੱਚੇ ਵਰਗਾ ਤੇਰਾ ਬੋਲ ਆ, ਤੈਨੂੰ ਆਉਂਦਾ ਕੀ ਆ? ਹੈਂ?
ਤੂੰ ਮੈਨੂੰ ਹੀ ਸਮਝਦਾ ਭਜਨਿਆ, ਮੈਂ ਸ਼ੇਰੋ ਸ਼ਾਇਰੀ ਸ਼ੁਰੂ ਕਰਤੀ।
ਆਹ ਇਲਾਕੇ ਵਾਲੇ ਕੁੜੀ ਨੇ ਸ਼ੇਰੋ ਸ਼ਾਇਰੀ ਵਾਲਾ ਕੰਮ ਨਵਾਂ ਸ਼ੁਰੂ ਕੀਤਾ,
ਇੱਕ ਮੈਂ ਨਵਾਂ ਨਵਾਂ ਸ਼ੇਰ ਲਿਖਿਆ,
ਗਿੱਲਾ ਹੀ ਹੋਣਾ ਜੇ।
ਸੁਣ ਭਜਨਿਆ।
ਆ ਸੁਣਾ।
ਪੱਤੀ ਪੱਤੀ ਖਿਲ ਕੇ ਗੁਲਾਬ ਹੋ ਜਾਤੀ,
ਆਹਾ ਹਾ ਹਾ, ਇਹ ਸ਼ੇਰ ਵਧੀਆ ਲੱਗਦਾ, ਦੁਬਾਰਾ ਸੁਣਾ।
ਪੱਤੀ ਪੱਤੀ ਖਿਲ ਕੇ ਗੁਲਾਬ ਹੋ ਜਾਤੀ।
ਪੱਤੀ ਪੱਤੀ ਖਿਲ ਕੇ ਗੁਲਾਬ ਹੋ ਜਾਤੀ, ਆ ਝੋਟਾ ਸਰੋਂ ਚ ਵੜ ਜਾਂਦਾ, ਸਰੋਂ ਖਰਾਬ ਹੋ ਜਾਂਦੀ।
ਹਾਂ,
ਉਹ ਲੱਗਦੀ ਆ ਗੱਲ ਪੱਤੀਆਂ ਚੱਕੀ ਫਿਰਦੀਆਂ ਸਾਡੇ ਮੁੰਡੇ ਕੁੜੀਆਂ ਨੇ ਦੇ ਕੇ ਇਸ਼ਕ ਮੁਹੱਬਤ ਪਿਆਰ ਦੀਆਂ ਗੱਲਾਂ ਬਾਤਾਂ ਗੀਤਾਂ ਰਾਹੀਂ ਕੀਤੀਆਂ। ਜਿੱਦਾਂ ਦਾ ਮਾਹੌਲ ਚੱਲਦਾ ਹੋਵੇ ਉਦਾਂ ਦੀ ਗੱਲ ਕਰੀ।
ਉਹ ਤਾਂ ਠੀਕ ਆ, ਤੈਂ ਵੀ ਲਿਖਿਆ।
ਹੁਣ ਮੈਂ ਗੀਤ ਲਿਖਿਆ ਆ, ਮੈਂ ਲਿਖਿਆ, ਨੀ ਤੂੰ ਤੁਰ ਗਈ ਸਾਨੂੰ ਰੋਲ ਕੁੜੇ, ਕੁਝ ਰਿਹਾ ਨਾ ਸਾਡੇ ਕੋਲ ਕੁੜੇ।
ਅੱਛਾ,
ਨੀ ਤੂੰ ਤੁਰ ਗਈ ਸਾਨੂੰ ਰੋਲ ਕੁੜੇ, ਕੁਝ ਰਿਹਾ ਨਾ ਸਾਡੇ ਕੋਲ ਕੁੜੇ।
ਹਾਂ,
ਰੇਹੜੀ ਤੇ ਖਾਧੇ ਕੁਲਚਿਆਂ ਦੀ ਇੱਕ ਯਾਦ ਆਖਰੀ ਰਹਿ ਗਈ, ਨੀ ਤੇਰੇ ਵਿਆਹ ਦੀ ਸੁਣ ਕੇ ਖਬਰ ਕੁੜੇ, ਨੀ ਸਾਡੀ ਮੈਂਸ ਨੂੰ ਮਿਰਗੀ ਪੈ ਗਈ।
ਅੱਗੇ ਬਸ ਕਰ ਭਜਨਿਆ, ਬਸ ਕਰ।
ਹੋਰ ਕਿਵੇਂ ਆ?
ਗੱਲ ਸੁਣ, ਜਿੱਥੇ ਜਾਣਾ ਸੰਤੀ ਨੂੰ ਨਾਲ ਲੈ ਕੇ ਜਾਣਾ।
ਆਹੋ।
ਅੱਜ ਇੱਥੇ ਵੀ ਲੈ ਕੇ ਆਇਆ।
ਤੂੰ ਸ਼ਾਂਤੀ ਦੀ ਗੱਲ ਕਰਦੀ ਆ, ਅੱਜ ਨਗਰ ਪੰਚਾਇਤ ਵਾਲਿਆਂ ਨੇ ਮੈਨੂੰ ਕਿਹਾ ਸੀ, ਬਲਵਿੰਦਰ ਹੋਣਾ ਨੇ, ਵੀ ਘਰ ਵਾਲੀ ਨੂੰ ਨਾਲ ਲੈ ਕੇ ਵੀ ਤੁਹਾਨੂੰ ਮੇਲਾ ਦਿਖਾਵਾਂਗੇ।
ਫੇਰ ਲੈ ਆਣਾ ਸੀ ਨਾਲ।
ਘਰ ਵਾਲੇ ਨੂੰ ਨਾਲ ਲਿਆਂਦਾ ਸੀ, ਤੈਨੂੰ ਪਤਾ ਵੀ ਘਰ ਵਾਲੇ ਨੂੰ ਨਿਆਣਾ ਨਿੱਕਾ ਹੋਣ ਵਾਲਾ ਸੀ।
ਆਹੋ।
ਬਸ ਮੈਂ ਰਾਏਕੋਟ ਤੱਕ ਤਾਂ ਸੰਤੀਏ ਠੀਕ ਆਇਆ।
ਹਾਂ।
ਉਦੋਂ ਗਾਹਾਂ ਸੰਤੀਏ ਜਦੋਂ ਮੈਂ ਉਖਲੀਆਂ ਜਾਂ ਚ ਰਾਏਕੋਟ ਤੋਂ ਬਾਈਪਾਸ ਗਾਹਾਂ ਕੱਢਿਆ, ਆ ਉਖਲੀਆਂ 'ਚ ਨਿਆਣੇ ਨੇ ਅਵਤਾਰ ਧਾਰ ਲਿਆ।
ਆਹੋ।
ਬੇੜਾ ਬਹਿ ਗਿਆ ਸੜਕਾਂ ਦਾ, ਬੇੜਾ ਬਹਿ ਗਿਆ।
ਨੀ ਮੈਂ ਮਰ ਜਾ ਭਜਨਿਆ, ਤੇਰੀ ਘਰ ਵਾਲੀ ਨੂੰ ਹਜੇ 7ਵਾਂ ਮਹੀਨਾ ਲੱਗਿਆ ਸੀ।
ਤੂੰ ਸ਼ੁਕਰ ਕਰ 7 ਮਹੀਨੇ ਨਿਆਣਾ ਹੋਇਆ। ਜੇ ਬਰਨਾਲੇ ਵਾਲੀ ਸੜਕ ਦਾ ਇਹੀ ਹਾਲ ਆ ਨਾ, ਆਉਣ ਵਾਲੇ ਦਿਨਾਂ 'ਚ ਸਾਡੀਆਂ ਬੀਬੀਆਂ ਭੈਣਾਂ ਨੂੰ 5 ਮਹੀਨੇ ਨਿਆਣਾ ਹੋਇਆ ਕਰੂ। ਮੈਂ ਤਾਂ
ਬੇ ਸੜਕ ਦਾ ਬਹੁਤ ਮਾੜਾ ਹਾਲ ਆ ਭਾਈ।
ਇੱਕ ਫਾਇਦਾ ਹੋ ਜੂ, ਹਸਪਤਾਲ ਜਾਣ ਦੀ ਲੋੜ ਨਹੀਂ। ਜਦੋਂ ਨਿਆਣਾ ਨਿੱਕਾ ਹੋਣ ਵਾਲਾ ਹੋਵੇ, ਸਾਈਕਲ ਤੇ ਬਿਠਾ ਕੇ ਉਖਲੀਆਂ 'ਚ ਗੇੜਾ ਜਾਂ ਦਵਾਇਆ, ਨਿਆਣਾ ਉੱਥੇ ਹੀ ਅਵਤਾਰ। ਬੇੜਾ ਬਹਿ ਗਿਆ ਲੀਡਰਾਂ ਦਾ, ਬੇੜਾ ਬਹਿ ਗਿਆ। ਕਿੱਧਰ ਮਰ ਕੇ ਲੀਡਰ ਸਾਡੇ, ਸਮਝ ਨਹੀਂ ਆਉਂਦੀ। ਮੈਂ ਕਹਿੰਦਾ ਬੰਦਿਆਂ ਦੀ ਤੁਰ ਤੁਰ ਕੇ ਚਾਲ ਵਿਗੜੀ ਪਈ ਆ, ਪਸ਼ੂਆਂ ਦਾ, ਮਸ਼ੀਨਰੀ ਦਾ ਕਿੰਨਾ ਬੁਰਾ ਹਾਲ ਆ, ਪਤਾ ਨਹੀਂ ਕੀ ਕੀ ਹੋ ਗਿਆ।
ਸੱਚੀ ਬਹੁਤ ਮਾੜਾ ਹਾਲ ਆ ਭਜਨਿਆ।
ਤੂੰ ਕੀ ਕਹਿੰਦੀ ਸੀ?
ਮੈਂ ਗੱਲ ਕਰ, ਜਿੱਥੇ ਜਾਣਾ ਸੰਤੀ ਨੂੰ ਨਾਲ ਲੈ ਕੇ ਜਾਣਾ, ਅੱਜ ਇੱਥੇ ਵੀ ਲੈ ਕੇ ਆਇਆ ਚੀਮਾ ਜੋਧਪੁਰ ਚ।
ਮੈਂ ਤਾਂ ਤੇਰਾ ਜਮਾਂ ਵਸਾਹ ਨਹੀਂ ਖਾਂਦਾ, ਕੀ ਗੱਲ?
ਮਰ ਜਾਣਿਆ, ਤੇਰੇ ਪਿੰਡ ਟੂਰਨਾਮੈਂਟ ਹੋਇਆ, ਕੱਲਾ ਚੱਲ ਗਿਆ, ਤੈਨੂੰ ਸੰਤੀ ਯਾਦ ਨਾ ਆਈ?
ਓਏ ਹੋਏ ਬਈ, ਟੂਰਨਾਮੈਂਟ ਦੀ ਗੱਲ ਯਾਦ ਕਰਾਤੀ ਵੀ ਸਾਡੇ ਮਾਝੇ ਮਾਲਵੇ ਦੁਆਬੇ ਦੇ ਮੁੰਡੇ ਵਾਲੇ ਨੇ, ਕੌਡੀ ਵਾਲੇ ਨੇ ਕਰਾਤੀ, ਉੱਥੇ ਬਹਿ ਗਿਆ, ਬਹਿ ਗਿਆ।
ਅੱਛਾ।
ਉਦੋਂ ਬਾਅਦ ਉੱਥੇ ਧੁੱਕੀਆਂ ਮੈਂ ਖੁਰਚਦੀ ਆ।
ਤੈਂ ਕੀ ਕੀਤਾ?
ਕੌਡੀ ਵਾਲੇ ਮੁੰਡੇ ਨੂੰ ਦੇਖ ਕੇ ਮੈਨੂੰ ਜਵਾਨੀ ਯਾਦ ਆ ਗਈ, ਫਿਰ ਮੈਂ ਤਾਂ ਕੌਡੀ ਖੇਡਿਆ।
ਤੂੰ ਕਬੱਡੀ ਖੇਡਿਆ?
ਮੈਂ ਵੀ ਇੰਨਾ ਹੀ ਘੱਟ ਸੀ ਜੋਧਪੁਰ ਜਿੰਨਾ।
ਹੂੰ।
ਦੇਲਾ ਸੰਤੀਏ, ਜਦੋਂ ਮੈਂ ਗਿਆ ਰੇਡ ਤੇ, ਮੈਂ ਭੱਜਿਆ ਗਿਆ, ਭੱਜਿਆ ਗਿਆ, ਮੈਂ ਜਦੋਂ ਹੱਥ ਲਾ ਕੇ ਮੁੜਿਆ, ਲੋਕਾਂ ਨੇ ਦੇ ਤਾੜੀਆਂ।
ਅੱਛਾ। ਹਾਂ। ਕਮਾਲ ਆ।
ਦੂਜੀ ਵਾਰੀ ਫੇਰ ਮੈਂ ਪੂਰੀਆਂ ਸਪੀਡਾਂ ਨਾਲ ਭੱਜਿਆ ਗਿਆ, ਮੈਂ ਹੱਥ ਲਾ ਕੇ ਮੁੜਿਆ, ਲੋਕਾਂ ਨੇ ਦੇ ਤਾੜੀਆਂ।
ਸ਼ਾਬਾਸ਼।
ਮੈਂ ਤੀਜੀ ਵਾਰੀ ਗਿਆ, ਲੋਕਾਂ ਨੇ ਮੈਨੂੰ ਉਦੋਂ ਹੀ ਸੱਟ ਲਿਆ।
ਸੈੱਟ ਕਾਸ ਤੋਂ ਲਿਆ?
ਮੈਂ ਸੱਟਦੇ ਨਾ ਤੇ ਹੋਰ ਕੀ ਕਰਦੇ?
ਕਿਉਂ?
ਹੱਥ ਤਾਂ ਮੈਂ ਰੈਫਰੀ ਨੂੰ ਲਾ ਕੇ ਹੀ ਮੁੜਦਾ ਰਿਹਾ। ਗੱਲਾਂ ਬਈ ਇੱਕ ਦੇ ਲਾ ਸੰਤੀ ਬਈ, ਕਬੱਡੀ ਦੇ ਮੈਚ, ਫੁੱਟਬਾਲ ਦੇ ਮੈਚ, ਗੱਡੀਆਂ ਭੱਜੀਆਂ, ਕੁੱਤੇ ਭੱਜੇ, ਪਤਾ ਨਹੀਂ ਕੀ ਕੀ ਭਜਾਇਆ ਉੱਥੇ।
ਫਿਟੇ ਮੂੰਹ ਤੇਰੇ ਮੋਇਆ। ਹੂੰ। ਹਾਂ।
ਇੱਕ ਪਤੰਦਰਾਂ ਨੇ ਨਵੇਂ ਕੰਪੀਟੀਸ਼ਨ ਰੱਖਤਾ, ਹੋ ਤਾਂ ਨਹੀਂ ਗਿਆ ਸੀ।
ਕਾਹਦਾ ਕੰਪੀਟੀਸ਼ਨ ਰੱਖਤਾ?
ਮੱਝਾਂ ਚੋਣ ਦਾ।
ਮੱਝਾਂ ਚੋਣ ਦਾ।
ਉਹਨਾਂ ਨੇ ਸੰਤੀਏ ਪੰਜ ਕਮਰਿਆਂ 'ਚ ਨਾ ਲਹਿਦਾ ਲਹਿਦਾ ਪੰਜ ਮੱਝਾਂ ਬੰਨ੍ਹਤੀਆਂ।
ਅੱਛਾ।
ਕਹਿੰਦੇ ਵੀ ਜਿਹੜਾ ਬੰਦਾ 5 ਮਿੰਟ ਦੇ ਵਿੱਚ ਪਹਿਲਾਂ ਮੱਝ ਚੋ ਲਿਆਊ, ਉਹਨੂੰ 5000 ਦਾ ਇਨਾਮ ਦੇਵਾਂਗੇ, ਨਾਲੇ ਕਹਿੰਦੇ ਇਨਾਮ 'ਚ ਉਹਨੂੰ ਉਹੀ ਮੱਝ ਦੇ ਦਿਆਂਗੇ।
ਹਾਂ। ਗੱਲ ਸੁਣ ਅਮਲੀਆ, ਤੇਰਾ ਤਾਂ ਮੱਝਾਂ ਦਾ ਬਥੇਰਾ ਕਾਰੋਬਾਰ ਸੀ, ਤੈਨੂੰ ਤਾਂ ਫਸਟ ਪ੍ਰਾਈਜ਼ ਮਿਲਿਆ ਹੋਣਾ।
ਫਸਟ ਪ੍ਰਾਈਜ਼ ਕਾਹਨੂੰ ਸੰਤੀਏ, ਹਨੇਰਾ ਸੀਗਾ, ਮੈਂ ਤਾਂ ਸਭ ਤੋਂ ਫਾਡੀ ਰਹਿ ਗਿਆ।
ਕੀ ਗੱਲ ਹੋ ਗਈ?
ਮੈਂ ਤਾਂ ਸਾਰੀ ਰਾਤ ਕਮਰੇ 'ਚ ਉੱਥੇ ਦਲੱਤੋ ਦਲੱਤੀ ਹੁੰਦਾ ਰਿਹਾ।
ਕਿਉਂ?
ਸਹੁਰਾ ਮੇਰੇ ਵਾਲੇ ਕਮਰੇ 'ਚ ਕੋਈ ਝੋਟਾ ਬੰਨ੍ਹ ਗਿਆ।
ਸ਼ੁਕਰੀਆ।
Thank you. ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ। ਜਦੋਂ ਦੁਬਾਰਾ ਹੁਕਮ ਹੋਇਆ ਕੁਝ ਲੇਟੈਸਟ ਕਾਮੇਡੀ ਕਰੂੰਗਾ। ਬੜਾ ਮਨਵਾ ਮੇਰਾ ਖੁਸ਼ ਹੋਇਆ, ਤੁਸੀਂ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਆਏ ਹੋ, ਆਪਣਾ ਕੀਮਤੀ ਵਕਤ ਛੱਡ ਕੇ ਆਏ। ਮੈਂ ਦੁਬਾਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿੰਨੇ ਵੀ ਪੰਚ ਸਰਪੰਚ ਜਾਂ ਹੋਰ ਸੱਜਣ ਸਾਡੇ, ਸਾਊਂਡ ਬਹੁਤ ਅੱਛੀ ਹੈ, ਉਹਦਾ ਵੀ ਵੀਰ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਸਾਡੇ ਪਿੱਛੇ ਭੈਣਾਂ, ਸਾਡੇ ਹੋਰ ਵੀਰ ਸਿੰਗਰ ਬੈਠੇ ਆ, ਉਹਨਾਂ ਦਾ ਪ੍ਰੋਗਰਾਮ ਸੁਣੋ, ਉਸ ਤੋਂ ਬਾਅਦ ਜਦੋਂ ਹੁਕਮ ਹੋਇਆ ਦੁਬਾਰਾ ਸ਼ਿਫਟ ਲਾਉਂਗਾ। Thank you.